ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ ਵੈੜ ਤੇ ਦੋ ਹਲੇ ਕੱਚੀਆਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਹੈਪੀ ਹੈ ਬਾਈ, ਪਿੰਡ ਕੋਠਾ ਗੁਰੂ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਭਗਤਾ ਭਾਈ ਕਾ 4 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
6239204983।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਹੀ ਸੂਈ ਹੈ ਬਾਈ ਹਜੇ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਧਾ ਕੁ ਘੰਟਾ ਹੋ ਗਿਆ ਸੂਈ ਨੂੰ।
ਬੱਚਾ ਕੀ ਦਿੱਤਾ ਜੀ?
ਬੱਚਾ ਮਗਰ ਬਾਈ ਇਹਦੇ।
ਬੱਚਾ ਦਿੱਤਾ ਬਾਈ।
ਹਾਂਜੀ, ਜੇਰ ਤਾਂ ਪੈਣੀ ਹੈ ਹਜੇ।
ਜੇਰ ਪੈਣੀ ਹੈ ਨਾ ਜੀ? ਬੌਲਾ ਕੱਢਿਆ ਜਾਂ ਨਹੀਂ ਬਾਈ?
ਨਹੀਂ, ਬੋਲਾ ਹਜੇ ਕੱਢਿਆ ਨਹੀਂ ਬਾਈ।
ਠੀਕ ਹੈ ਬਾਈ।
ਹਾਂ, ਹਜੇ
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਇਹ ਦੇ ਦੂਗੀ 22 ਤੋਂ 24 ਲੀਟਰ ਬਾਈ, ਆਰਾਮਦਾਰੀ ਨਾਲ ਹੀ ਦੇ ਦੂਗੀ।
ਲੇਵਾ ਬੜਾ, ਹਾਂ ਲੇਵਾ ਬੜਾ ਕਮਾਲ ਦਾ ਹਨਾ ਬਾਈ।
ਹਾਂ ਹਾਂ
ਬਹੁਤ ਸੋਹਣਾ ਆਰਡਰ ਬਾਈ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਥਣ ਬੜਾ ਕਮਾਲ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਚਵਾਈ ਚੁਈ ਵੀ ਓਕੇ ਨਿਕਲੂ ਕਿ ਨਹੀਂ?
ਹਾਂ ਹਾਂ ਬਾਈ, ਥਣ ਬਹੁਤ ਚੰਗਾ ਚਵਾਈ ਵਾਲਾ। ਹਾਂ, ਚਵਾਈ ਬਹੁਤ ਵਧੀਆ ਬਾਈ, ਧਾਰਾਂ ਮਾਰੀਆਂ ਸੀ ਪਹਿਲਾਂ।
ਹੂੰ ਹੂੰ ਸਹੀ ਗੱਲ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਯਾਦ ਬਰੀਡ ਇੱਕ ਨੰਬਰ ਆ ਬਾਈ, ਸੂਈ ਸਵਾਈ ਹੈ, ਜੇਰ ਥੋੜੇ ਟਾਈਮ ਤਾਈਂ ਪੈ ਜਾਣੀ ਆ। ਬੱਚਾ ਕਰਮ ਵਾਲੀ ਨੇ ਬੱਚਾ ਦੇਤਾ।
ਹੋ ਜਾ ਪੁੱਤ,
ਬੈੜ ਚੰਗੀ ਆ, ਦੁੱਧ ਚੰਗਾ ਪਾ ਦੂ। ਬਾਕੀ ਜਿਵੇਂ ਗਰਮੀ ਦਾ ਮੌਸਮ ਆਉਂਦਾ ਫੁੱਲ ਕਾਮਯਾਬ ਰਹੂਗੀ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ ਗਰਮ ਵਾਲੀ ਦੀ ਫੁੱਲ ਆਊਗੀ ਬਈ।
ਗਰਮੀ ਨਹੀਂ ਮੰਨਦੀ ਇਹ।
ਗਰਮੀਆਂ ਦਾ ਤੋਹਫਾ ਹੈਗਾ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਇਹਦਾ ਵੀਰੇ 77,000 ਰੁਪਈਆ, 75,000 ਦੀ ਹਾਂ ਤੇ ਨਾ ਦੇਣੀ ਆਪਾਂ ਬਸ।
ਠੀਕ ਹੈ, 77,000 ਰੁਪਈਆ ਮੁੱਲ ਆ, 75,000 ਦੀ ਬਾਈ ਕਹਿੰਦਾ ਵੈੜ ਦੇਣੀ ਆ। ਹਾਂ ਨਾਲ ਵਾਲਾ ਕੰਮ ਹੀ ਆ, ਮਾੜਾ ਮੋਟੇ ਵਿੱਚੋਂ ਮਾਨਤਾਨ ਹੋਣਾ। ਵੈੜ ਚੰਗੀ ਆ ਬਈ, ਸੂਈ ਸਵਾਈ ਆ ਬਈ। ਲੇਵਾ ਦੇਖੋ, ਲੇਵੇ ਦੀ ਫੀਡਿੰਗ ਚੈੱਕ ਕਰੋ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ ਬਾਈ। ਕੱਦ ਵੀ ਚੰਗਾ, ਬਰੀਡ ਵੀ ਚੰਗੀ ਆ, ਸੂਈ ਸਵਾਈ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ।
ਹਾਂਜੀ, ਇਹ ਲੈ ਜੂ ਵੀਰੇ 4-5 ਦਿਨ, ਹਫ਼ਤੇ ਦੇ ਆਸ-ਪਾਸ।
ਕਿੰਨੇ ਦਿਨ ਲਊ ਬਾਈ ਐਸਟੀਮੇਟ ਆ? 4 ਤੋਂ 5 ਦਿਨ, ਹਫ਼ਤਾ ਵੀ ਲਿਜਾ ਸਕਦੀ ਆ ਬਾਈ।
ਹਾਂ, ਸੀਲ ਠੰਡੀ ਪੂਰੀ ਹੈਗੀ, ਜਿਵੇਂ ਮਰਜ਼ੀ ਕੋਈ।
ਢਿੱਲਾਂ ਦੇਖੋ, ਢਿੱਲ ਦਿਖਾ ਦੇ ਲੈ, ਢਿੱਲ ਬਹੁਤ ਪਈ ਆ, ਠੰਡੀ ਸੀਲ ਫੁੱਲ ਆ।
ਹਾਂ, ਲੇਵਾ ਹਜੇ ਕਰਨਾ ਬਹੁਤ ਹੈਗਾ, ਥਣ ਬਥੇਰਾ ਚੰਗਾ ਹੈਗਾ, ਜਿਵੇਂ ਮਰਜ਼ੀ ਐਂ ਬਹਿ ਜਾਓ, ਕੋਈ ਚੱਕਰ ਨਹੀਂ।
ਕਿਆ ਬਾਤ, ਕਹਿਣਾ ਕੁਛ ਨਹੀਂ ਹੈ ਨਾ। ਲੈ ਗੱਬਣ ਥੱਲੇ ਹੀ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਸੀਲ ਠੰਡੀ ਹੈ ਪੂਰੀ।
ਥਣ ਬੜਾ ਕਮਾਲ ਦਾ ਹਨਾ। ਲੈ
ਹਾਂ, ਥਣ ਬਹੁਤ ਵਧੀਆ ਲੱਗਿਆ ਬਾਈ।
ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂ,
ਪਛਾਂ ਤੋਂ ਆਰਡਰ ਦੇਖੋ। ਲੈ ਬਾਈ ਖੋਲ ਦੇ ਬਾਈ, ਤੋਰ ਦੇ।
ਤੋਰ ਦਿੰਦੇ।
ਕੱਦ ਫੁੱਲ ਆ, ਢਾਂਚਾ ਚੰਗਾ, ਪ੍ਰਿੰਟ ਬੜਾ ਚੰਗਾ, ਫੇਸ ਬੜਾ ਚੰਗਾ, ਬਿਊਟੀ ਚੰਗੀ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਤੋਰਾ ਦੇਖੋ ਲੈ, ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਮੁੱਲ ਵੀਰੇ ਹੈਗਾ 62,000 ਰੁਪਈਆ, 60,000 ਰੁਪਈਏ ਦੀ ਦੇ ਦਾਂਗੇ। ਹਾਂ ਨਾ।
62,000 ਰੁਪਈਆ ਮੁੱਲ ਆ, 60,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਵੈੜ ਚੰਗੀ ਆ, ਵੱਡੇ ਕੱਦ ਕਾਠ ਚ, ਢਾਂਚਾ ਚੰਗਾ ਦੁੱਧ।
ਹਾਂ, ਦੁੱਧ ਬਾਈ 23-24 ਲੀਟਰ ਆਰਾਮਦਾਰੀ ਨਾਲ ਹੀ ਪਾ ਦੂ।
ਤੋਰਾ ਚੈੱਕ ਕਰ ਲਓ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵਾ ਬਹੁਤ ਸੋਹਣਾ ਤਿਆਰ ਕਰਨਾ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ ਬਾਈ।
ਬਾਕੀ ਬਰੀਡ ਵਾਲੀ ਆ ਨਾ ਬਾਈ, ਪ੍ਰਿੰਟ ਪ੍ਰਿੰਟ ਵਾਲੀ ਵੈੜ ਆ।
ਹਾਂ ਬਾਈ। ਕੱਚੀ ਕੱਚੀ।
ਅੱਗੇ ਵੀਰੇ 3 ਨੰਬਰ ਕਿਹੜਾ ਸੂਆ?
ਹਾਂ, ਇਹ ਵੀਰੇ ਪਹਿਲਾ ਸੂਆ ਹੀ ਹੈਗੀ, ਸੀਲ ਠੰਡੀ ਪੂਰੀ ਹੈਗੀ ਇਹ।
ਠੀਕ ਆ। ਨਸਲ ਕਿਹੜੀ ਆ ਬਾਈ?
ਹਾਂ, ਨਸਲ ਇਹ ਜਰਸੀ ਆ ਪੰਜਾਬ ਵਾਲੀ, ਕੱਦ ਕੁੱਦ ਬਹੁਤ ਹੈਗਾ। ਹਾਂ, ਹਜੇ ਮੂੰਹੋਂ ਚਾਰ ਦੰਦ ਹੀ ਹੈਗੀ।
ਜਰਸੀ ਪੰਜਾਬ ਵਾਲੀ, ਮੂੰਹੋਂ ਚਾਰ ਦੰਦ, ਪਹਿਲਾ ਸੂਆ ਹਨਾ।
ਸੀਲ ਠੰਡੀ ਪੂਰੀ ਹੈ, ਜਿਵੇਂ ਮਰਜੀ ਆਈਂ ਬੈਠੇ ਰਹੋ ਥੱਲੇ, ਕੋਈ ਚੱਕਰ ਹੀ ਨਹੀਂਗਾ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਐ ਨਹੀਂ ਕੋਈ ਗੱਲ।
ਠੰਡੀ ਦੇਖੋ ਯਾਰ, ਕਿਆ ਬਾਤ ਆ ਬਾਈ।
ਹੂੰ
ਮੈਂ ਕਹਿੰਦਾ ਜਮਾਂ ਡਾਇਮੰਡ ਪੀਸ ਆ ਨਾ, ਕਿਆ ਬਾਤ ਆ।
ਹੂੰ
ਥਣ ਦੇਖੋ ਕਿੰਨਾ ਸੋਹਣਾ ਕੱਢਦੀ ਹੁੰਦੀ ਹੈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹੂੰ ਥਣ ਬਹੁਤ ਹਜੇ ਇਹ 10 ਦਿਨਾਂ ਦੀ ਕੱਚੀ ਹੈ, ਪੂਰੀ ਸੀਲ ਠੰਡੀ ਹੈਗੀ, ਐ ਨਹੀਂ ਗੱਲ ਕੋਈ।
ਢਿੱਲਾਂ ਬਹੁਤ ਪਈਆਂ ਹਨਾ। ਲੈ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨਾ ਸੋਹਣਾ।
ਹਾਂ, ਢਿੱਲ ਢੁੱਲ ਬਹੁਤ ਆ ਬਈ ਹਜੇ। ਬਾਕੀ ਕੱਦ ਕੁੱਦ ਬਹੁਤ ਆ ਬਈ, ਐ ਨਹੀਂ ਗੱਲ ਆ ਵੀ।
ਖੋਲੀ ਵੀਰੇ ਤੋਰੀ। ਚਮਕ ਫੁੱਲ ਆ, ਪਲੀ ਵੀ ਫੁੱਲ ਆ, ਫੁੱਲ ਕੱਦ ਆ, ਠੰਡੀ ਫੁੱਲ ਆ। ਵੱਡੀ ਗੱਲ ਇਹ ਨਸਲ ਦੀ ਆ, ਠੰਡੀ ਹੋਵੇ ਨਾ ਯਾਰ ਕੀ ਬਈ ਕੋਈ ਗਾਂ ਨਹੀਂ। ਕਿਉਂ ਮੰਨ ਕੇ ਚੱਲ ਮੱਝ ਨਾਲ ਦਾ ਦੁੱਧ ਦੂ, ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ, ਫੁੱਲ ਕਾਮਯਾਬ ਰਹਿਣਾ ਕਰਮ ਵਾਲੀ ਨੇ। ਤੇ ਕੀ ਮੁੱਲ ਆ ਬਈ ਜਾਇਜ਼ ਦਾ?
ਇਹਦਾ ਮੁੱਲ 67,000 ਰੁਪਏ ਬਾਈ, ਮਾਨਤਾਨ ਹੋ ਜੂਗਾ।
67,000 ਰੁਪਈਆ, ਮਾਨਤਾਨ ਹੋ ਜੂ। ਠੀਕ ਆ ਬਾਈ, 67,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਕੱਦ ਵਾਲੀ ਆ, ਚਮਕ ਵਾਲੀ ਆ, ਥਣ ਲੇਵਾ ਚੰਗਾ।
ਕੱਦ ਵਜਨ ਬਹੁਤ ਆ ਬਈ, ਛੋਟੀ ਨਹੀਂ ਹੈਗੀ, ਕੱਚੀ ਆ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤੇ ਮੁੱਲ ਵੀ ਉਸ ਹਿਸਾਬ ਨਾਲ ਜਾਇਜ਼ ਆ ਬਾਈ।
ਹਾਂ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।